ਮੇਰਾ ਨਾਮ ਨਰਿੰਦਰ ਕੌਰ ਆ, ਮੈਂ ਬਟਾਲਾ ਰੋਡ ਤੋਂ ਪਾਈ ਦੇ ਰਹਿਣ ਵਾਲੀ ਆ। ਸਾਡਾ 18 ਫਰਵਰੀ ਨੂੰ ਝਗੜਾ ਹੋਇਆ। ਇੱਕ ਛੋਟੀ ਜਿਹੀ ਗੱਲ ਤੋਂ ਝਗੜਾ ਹੋਇਆ ਸੀ। ਸਾਡਾ ਤੋਤਾ ਉੱਡ ਕੇ ਗੁਆਂਢੀਆਂ ਦੇ ਘਰ ਚਲ ਗਿਆ ਸੀ। ਬਸ ਬੇਟਾ ਫੜਨ ਗਿਆ ਤੋਤਾ ਤੇ ਉਹ ਬੇਟੇ ਨਾਲ ਹੱਥੋਂ ਪਾਈ ਕਰਨ ਲੱਗ ਗਿਆ, ਹਨੀ ਨਾਮ ਦਾ ਲੜਕਾ, ਤੇ ਹੱਥੋਂ ਪਾਈ ਕਰਨ ਲੱਗ ਗਿਆ। ਬਸ ਮੈਂ ਛੁਡਵਾਉਣ ਹੀ ਗਈ ਨੀਚੇ, ਸਾਰਾ ਪਰਿਵਾਰ ਆ ਕੇ ਬੇਟੇ ਨੂੰ ਪੈ ਗਿਆ। ਉਸ ਤੋਂ ਬਾਅਦ ਚੋਂ ਮੈਂ FIR ਕਰਵਾਉਣ ਗਈ ਆ ਤੇ ਇਹਨਾਂ ਨੇ FIR ਕਰਵਾਉਣ ਦੇ ਚੱਕਰ ਵਿੱਚ ਇਹਨਾਂ ਨੇ ਮੇਰੇ ਬੇਟੇ ਦੇ, ਸਾਨੂੰ 20-22 ਬੰਦੇ ਆ ਕੇ ਘਰ ਪੈ ਗਏ ਆ, ਜਿਹੜਾ ਕਿ ਮੇਰੇ ਛੋਟੇ ਬੇਟੇ ਦੇ ਵੈਪਨ ਮਾਰਿਆ ਉਹਨਾਂ ਨੇ, ਵੈਪਨ ਦੀ ਮੁੱਠਾ ਮਾਰਿਆ ਆ ਤੇ ਮੇਰੇ ਵੀ ਉਹਨਾਂ ਨੇ ਸਿਰ ਵਿੱਚ ਦਾਤਰ ਦੂਤਰ ਮਾਰੇ, ਮੇਰੇ ਹਸਬੈਂਡ ਦੇ ਸਿਰ ਵਿੱਚ ਵੀ ਮਾਰੇ ਆ। ਮਤਲਬ ਇੰਨੀ ਸਾਡੀ ਗੰਭੀਰ ਹਾਲਤ ਸੀ ਤੇ ਪੁਲਿਸ ਨੇ ਸਾਡੀ ਕੋਈ ਵੀ ਕਾਰਵਾਈ ਨਹੀਂ ਕੀਤੀ। ਹਰਜਿੰਦਰ ASI ਕੋਲ ਮੇਰਾ ਕੇਸ ਸੀ ਤੇ ਜਤਿੰਦਰ ਸਰ ਵੀ ਮਤਲਬ ਉਸ ਟਾਈਮ ਤੇ SHO ਹੀ ਹੈਗੇ ਸੀ। ਜਦੋਂ ਵੀ ਮੈਂ ਉਹਨਾਂ ਕੋਲ ਜਾਂਦੀ ਸੀ ਮਤਲਬ ਦੱਸਣ ਵਾਸਤੇ ਕਿ ਸਰ ਤੁਸੀਂ ਕੋਈ ਕਾਰਵਾਈ ਨਹੀਂ ਕਰਨ ਦੇ, ਤੇ ਅੱਗੋਂ ਮੈਨੂੰ ਕਹਿੰਦੇ ਸੀ ਕਿ ਮੈਡਮ ਤੁਸੀਂ ਵਿਹਲੇ ਹੋ, ਤੁਸੀਂ ਰੋਜ਼ ਹੀ ਆ ਜਾਂਦੇ ਹੋ ਮੂੰਹ ਚੁੱਕ ਕੇ। ਸਰ ਮੇਰੇ ਸੱਟਾਂ ਲੱਗੀਆਂ ਸੀ, ਮੈਨੂੰ ਇਨਸਾਫ ਚਾਹੀਦਾ ਆ। ਮੈਨੂੰ ਹਜੇ ਤੱਕ ਸਰ 4 ਮਹੀਨੇ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ ਵੀ।
ਨਹੀਂ, ਪੁਲਿਸ ਨੇ ਕੋਈ ਪਰਚਾ ਦਰਜ ਕੀਤਾ ਹੈ?
ਸਰ ਪੁਲਿਸ ਨੇ ਪਰਚਾ ਦਰਜ ਕੀਤਾ, 25 ਕੱਚੀ 25 ਬਣਾਈ ਆ, ਜਿਹਦੀ ਕਿ ਥਾਣੇ 'ਚ ਜ਼ਮਾਨਤ ਹੋ ਜਾਂਦੀ ਆ। ਮੇਰੀ ਸਰ ਸਿਰ 'ਚ ਸੱਟਾਂ, ਸਾਡੇ ਤਿੰਨਾਂ ਦੇ ਸਿਰ 'ਚ ਸੱਟਾਂ ਲੱਗੀਆਂ, ਸਾਡੀ ਪੂਰੀ ਮਾਰਨ ਵਾਲੀ ਹਾਲਤ ਹੀ। ਮੁਹੱਲਾ ਵੀ ਇਸ ਗੱਲ ਦਾ ਗਵਾਹ ਆ ਕਿ ਮੇਰੀ ਉਮੀਦ ਨਹੀਂ ਸੀ ਕੋਈ ਮੈਂ ਬਚ ਜਾਵਾਂਗੀ। ਸਰ ਉਹਨਾਂ ਦੇ 26 ਤੇ 307 ਲੱਗਦੀ ਸੀ, ਪਰ ਉਹਨਾਂ ਨੇ ਨਹੀਂ ਲਾਈ ਵੀ। ਪੁਲਿਸ ਨੇ ਕੋਈ ਵੀ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਕੀਤੀ ਵੀ। ਮੇਰਾ ਇਨਸਾਫ ਸਰ, ਮੈਂ ਪ੍ਰਸ਼ਾਸਨ ਤੋਂ ਇਹੋ ਮੰਗਦੀ ਹਾਂ ਕਿ ਮੇਰਾ ਜੋ ਵੀ ਮਤਲਬ ਇਨਸਾਫ ਆ ਮੈਨੂੰ ਮਿਲਣਾ ਚਾਹੀਦਾ। ਉਹਨਾਂ ਤੇ 26 ਤੇ 307 ਲੱਗਣੀ ਚਾਹੀਦੀ ਆ।
ਕੋਈ ਹਵਾਈ ਫਾਇਰ ਹੋਏ ਸੀ ਉਦੋਂ?
ਨਹੀਂ ਸਰ, ਹਵਾਈ ਫਾਇਰ ਨਹੀਂ ਹੋਇਆ, ਉਹਨੇ ਵੈਪਨ ਮਾਰਿਆ ਸੀ। 22-23 ਮੁੰਡੇ ਲੈ ਕੇ ਆ ਗਿਆ, ਸਾਨੂੰ ਚਾਰ ਜਣਿਆਂ ਨੂੰ ਮਤਲਬ ਘਰ ਵਿੱਚ ਆ ਕੇ ਪੈ ਗਿਆ। ਸਾਡੇ ਘਰ ਦੇ ਤਿੰਨ ਜਣੇ ਤੇ ਬਿਲਕੁਲ ਮਾਰਨ ਵਾਲੀ ਹਾਲਤ ਉਹਨਾਂ ਨੇ ਕੀਤੀ ਆ। ਸਿਰਫ ਇੱਕ ਮੇਰਾ ਵੱਡਾ ਬੇਟਾ ਸੀ, ਉਹਨੂੰ ਗੁਆਂਢੀਆਂ ਨੇ ਅੰਦਰ ਵਾੜ ਕੇ ਬਚਾ ਲਿਆ। ਸਰ 3 ਦਿਨ ਮੈਂ ਬੇਹੋਸ਼ ਰਹੀ ਹਾਂ। ਪੁਲਿਸ ਨੇ ਵੀ ਸਾਡੇ ਬਿਆਨ ਗਲਤ ਮੁਲਤ ਲਿਖਤੇ ਆ, ਸਹੀ ਤਰ੍ਹਾਂ ਸਾਡੇ ਬਿਆਨ ਨਹੀਂ ਹੋਏ ਸੀ ਤੇ ਜੋ ਸਾਡੀਆਂ ਧਾਰਾਂ ਬਣਦੀਆਂ ਉਹ ਵੀ ਨਹੀਂ ਲਾਈਆਂ ਵੀ।
ਜਦੋਂ ਜਦੋਂ ਪੁਲਿਸ ਬਿਆਨ ਲਿਖਦੀ ਹੈ, ਉਦੋਂ ਪੜ੍ਹਾਏ ਜਾਂਦੇ ਨੇ ਬਿਆਨ?
ਸਾਡੀ ਕਾਰਵਾਈ ਹੋਣੀ ਚਾਹੀਦੀ ਆ। ਹਾਂਜੀ।
ਕਿਆ ਤੁਹਾਨੂੰ ਪੜ੍ਹਾਏ ਨਹੀਂ ਗਏ ਬਿਆਨ?
ਹਾਂਜੀ। ਨਹੀਂ ਸਰ, ਜੇ ਅਸੀਂ ਉਹਨਾਂ ਨੂੰ ਵੈਪਨ ਦਾ ਮਤਲਬ ਕਹਿੰਦੇ ਸੀ ਤੇ ਉਹਨਾਂ ਨੇ ਵੈਪਨ ਦੀ ਜਗ੍ਹਾ ਤੇ ਸਾਨੂੰ ਕਹਿੰਦੇ ਸੀ ਨਹੀਂ ਤੁਸੀਂ ਦਾਤਰ ਲਿਖੋ। ਜੇ ਅਸੀਂ ਦਾਤਰਾਂ ਦਾ ਲਿਖਵਾਇਆ ਤੇ ਉਹਨਾਂ ਨੇ ਪੁੱਠੇ ਲਿਖਤੇ, ਉਹਨਾਂ ਨੇ ਸਾਰੇ ਸਾਡੇ ਬਿਆਨ ਗਲਤ ਮੁਲਤ ਲਿਖਤੇ, ਸਾਨੂੰ ਇਨਸਾਫ ਨਹੀਂ ਮਿਲਿਆ। ਹਜੇ ਤੱਕ 4 ਮਹੀਨੇ ਹੋ ਗਏ ਸਰ, ਕੋਈ ਵੀ ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਹੋਇਆ।
ਕੀ ਨਾਮ ਕੀ ਹੈ ਜੀ ਮੁੰਡਿਆਂ ਦਾ?
ਸਰ ਉਹਨਾਂ ਦਾ ਨਾਮ ਆ ਜਿਹਦੇ ਤੋਂ ਲੜਾਈ ਸ਼ੁਰੂ ਹੋਈ ਹਨੀ ਆ, ਉਹਦੇ ਪਿਓ ਦਾ ਨਾਮ ਲੱਡੂ ਆ, ਸੋਨੀ ਆ, ਹੈਪੀ ਆ, ਜਗਤਾਰ ਆ, ਮੋਨੂ ਆ, ਕਰਨ ਆ, ਅਭੀ ਆ, ਜਿਨ੍ਹਾਂ ਨੇ ਮੇਨ ਮੇਰੇ ਸੱਟਾਂ ਮਾਰੀਆਂ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪੁਲਿਸ ਨੇ ਪਰਚਾ ਤਾਂ ਕੀਤਾ ਹੈ, ਪਰ ਧਾਰਾਵਾਂ ਨਹੀਂ ਲਾਈਆਂ ਸੀ।
ਧਾਰਾਵਾਂ ਨਹੀਂ ਲਾਈਆਂ ਸਰ ਉਹਨਾਂ ਨੇ। ਪੁਲਿਸ ਨੇ ਕੋਈ ਵੀ ਸਹੀ ਤਰ੍ਹਾਂ ਧਾਰਾ ਧਾਰਾ ਇਹੋ ਜਿਹੀ ਕੋਈ ਨਹੀਂ ਲਾਈ। ਪੁਲਿਸ ਨੇ ਉਹੀ ਧਾਰਾ ਲਾਈ ਜਿਹਦੀ ਜ਼ਮਾਨਤ ਥਾਣੇ ਵਿੱਚ ਹੀ ਹੁੰਦੀ ਆ, ਤੇ ਉਹ ਬਾਹਰੋਂ ਬਾਹਰ ਸਰ ਜ਼ਮਾਨਤਾਂ ਕਰਾ ਕੇ ਤੁਰੇ ਫਿਰਨ ਦੇ ਆ। ਉਲਟਾ ਸਗੋਂ ਸਰ ਸਾਨੂੰ ਮਤਲਬ ਸਾਡੇ ਲੱਗੋਂ ਦੀ ਮਤਲਬ ਮੁੱਛਾਂ ਨੂੰ ਵੱਟ ਦੇ ਦੇ ਕੇ ਲੰਘਦੇ ਆ, ਜਾਣ ਬੁੱਝ ਕੇ ਸਾਨੂੰ ਚੜਾ ਚੜਾ ਕੇ ਲੰਘਦੇ ਆ। ਉੱਤੋਂ ਕਹਿੰਦੇ ਆ ਕਿ ਤੁਸੀਂ ਸਾਡਾ ਕੀ ਕਰ ਲਿਆ।
ਪਰ ਅਜੇ ਤੁਹਾਨੂੰ ਜਾਨ ਦਾ ਖਤਰਾ ਲੱਗਦਾ?
ਹਾਂਜੀ, ਹਜੇ ਵੀ ਸਰ ਸਾਨੂੰ ਸਾਡੀ ਜਾਨ ਦਾ ਖਤਰਾ ਆ ਕਿ ਮਤਲਬ ਉਹ ਸਾਡੇ ਨਾਲ ਹਜੇ ਵੀ ਕੁਛ ਵੀ ਕਰ ਸਕਦੇ ਆ। ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਜੋ ਵੀ ਮਤਲਬ ਜਿੰਨੀਆਂ ਮੈਨੂੰ ਸੱਟਾਂ ਲੱਗੀਆਂ, ਉਨੀ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। 307 ਤੇ 26 ਤੇ ਸਰ ਮੇਰੀ ਬਣਦੀ ਆ, ਸਾਡੇ ਤਿੰਨਾਂ ਦੇ ਸਿਰ 'ਚ ਹੀ ਸੱਟਾਂ ਲੱਗੀਆਂ।
ਉਦੋਂ ਪੁਲਿਸ ਨੇ ਬਿਆਨ ਦਰਜ ਕੀਤੇ, ਉਹ ਤੁਹਾਡੇ ਬੇਟੇ ਨੂੰ ਲਾਗੇ ਬਿਠਾ ਕੇ ਬਿਆਨ ਦਿੱਤੇ ਸੀਗੇ?
ਸਰ, ਮੈਂ ਬਿਆਨ ਦੇਣ ਦੀ ਹੋਸ਼ ਵਿੱਚ ਨਹੀਂ ਸੀ, ਮੈਂ ਬੇਹੋਸ਼ ਸੀ 3 ਦਿਨ ਸਰ, ਮੈਨੂੰ ਕੋਈ ਹੋਸ਼ ਨਹੀਂ ਆਈ ਵੀ।
ਨਹੀਂ, ਤੁਹਾਡੇ ਬੇਟੇ ਨੂੰ ਬਿਠਾਇਆ ਸੀ ਉੱਥੇ ਜੀ, ਕੋਲੋਂ ਬਿਆਨ ਕਰਾਏ ਸੀ।
ਬੇਟੇ ਨੂੰ ਬਿਠਾਇਆ ਸੀ ਸਰ, ਮਤਲਬ ਜੋ ਵੀ ਹੋਇਆ ਸੀ ਉਹ ਮੇਰੇ ਨਾਲ ਹੋਇਆ ਸੀ। ਬੇਟੇ ਨੂੰ ਅੰਦਰ ਵਾੜਿਆ ਸੀ, ਜੋ ਵੀ ਬੇਟੇ ਨੂੰ ਉਹ ਪੁੱਛੀ ਗਏ, ਉਹ ਲਿਖੀ ਗਿਆ। ਮਤਲਬ ਮੈਨੂੰ ਉਹ ਜਦੋਂ ਮੈਨੂੰ ਹੋਸ਼ ਆਈ ਉਦੋਂ ਉਹ ਬਿਆਨ ਲੈ ਚੁੱਕੇ ਸੀ।
ਭਰਾ ਦੀ ਲੜਾਈ ਹੋਈ ਸੀ ਵੱਡੇ ਦੀ, ਉਹ ਤੋਤਾ ਲੈਣ ਗਿਆ ਸੀ ਤੇ ਉਹਨਾਂ ਨੇ ਮਤਲਬ ਕਿ ਸਾਰਾ ਟੱਬਰ ਆ ਗਏ ਤੇ ਮਤਲਬ ਕਿ ਇਹਨਾਂ ਨੂੰ ਆ ਕੇ ਗਲੇ ਪੈ ਗਏ ਤੇ ਮੈਂ ਛਡਾਉਣ ਆਇਆ, ਵਿੱਚ ਉਹਨਾਂ ਮੈਨੂੰ ਵੀ ਫੜਦਾ ਸ਼ਾਮਾਂ ਨੂੰ। ਤੇ ਇਹ ਸਾਰੇ ਜਣੇ ਆਪਾਂ ਸ਼ਾਮਾਂ ਨੂੰ ਚਾਹ ਪੀਂਦੇ ਹਾਂ ਆਪਣੇ ਘਰੇ ਤੇ ਮੇਰੇ ਡੈਡੀ ਨੂੰ ਆ ਕੇ ਉਹਨਾਂ ਜੱਫਾ ਪਾ ਕੇ ਤੇ ਸਾਰੇ ਖਿੱਚ ਕੇ ਬਾਹਰ ਆ ਗਏ। ਉਹਨੇ ਸਿਰ ਤੇ ਸਿੱਧੇ ਦਾਤਰ ਮਾਰੇ, ਮੇਰੇ ਸਿਰ ਤੇ ਵੱਟ ਮਾਰਿਆ ਉਹਨਾਂ ਨੇ। ਤੇ ਸਰ ਕੋਈ ਸਾਡਾ ਇਨਸਾਫ ਨਹੀਂ ਮਿਲਦਾ ਸਾਨੂੰ।
ਪੁਲਿਸ ਨੇ ਕੀ ਕਰ ਲਈ?
ਸਰ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਪਰਚਾ ਦਰਜ ਕੀਤਾ ਹੈ?
4 ਮਹੀਨੇ ਹੋ ਗਏ, ਇੱਕ ਬੰਦਾ ਵੀ ਨਹੀਂ ਅਰੈਸਟ ਹੋਇਆ।
ਪਰਚਾ ਦਰਜ, ਪੁਲਿਸ ਨੇ ਪਰਚਾ ਦਰਜ ਕੀਤਾ ਹੈ?
ਹਾਂਜੀ ਸਰ ਕੀਤਾ ਹੈ, ਹਲਕੇ ਪਰਚੇ ਦਰਜ ਕੀਤੇ ਜਿਨ੍ਹਾਂ ਦੀ ਜ਼ਮਾਨਤ ਥਾਣੇ ਤੋਂ ਹੋਇਆ।
ਹਾਂਜੀ।
ਸਰ ਮੈਂ ਡਿਮਾਂਡ ਕਰਦਾ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਸਾਡੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਜਿਹੜੀਆਂ ਸਾਡੀਆਂ ਮੰਗ ਹੈਗੀ ਜਿਹੜੀ ਸਾਡੀ, ਸਾਰਿਆਂ ਨੂੰ ਹੋਰ ਕੁਛ ਨਹੀਂ, ਉਹਨਾਂ ਨੂੰ ਸਜ਼ਾ ਮਿਲਣੀ।
ਬੰਦ।
ਜਿਹੜਾ 14/25 ਮੁਕੱਦਮਾ ਨੰਬਰ ਜਿਹੜਾ 14/25 ਨਾ, ਤੇ ਨਰਿੰਦਰ ਕੌਰ ਦੇ ਬਿਆਨ ਤੇ ਪਰਚਾ ਦਰਜ ਹੋਇਆ। ਇਹਨਾਂ ਨੇ ਇਹਨਾਂ ਨੂੰ ਡਾਕਟਰ ਕੱਟ ਕੇ ਦਿੱਤਾ ਗਿਆ। ਇਹਦੇ ਵਿੱਚ ਸੱਟਾਂ ਦੇ ਮੁਤਾਬਕ ਜਿਹੜਾ ਨਾ ਜੁਰਮ ਲਾਏ ਗਏ ਆ, ਜਿਹਦੇ ਚ ਟੋਟਲ 9 ਦੋਸ਼ੀ ਸੀ, 6 ਦੋਸ਼ੀ ਇਹਦੇ ਚ ਗ੍ਰਿਫਤਾਰ ਕਰ ਲਏ ਗਏ ਆ, 3 ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ ਤੇ ਜੋ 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 ਵੀ ਡਾਕਟਰਾਂ ਵੱਲੋਂ ਰਿਪੋਰਟ ਦਿੱਤੀ ਗਈ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਗਈ।
ਸਰ, ਉਹ ਕਹਿੰਦੇ ਜੀ ਹਜੇ ਵੀ ਸਾਨੂੰ ਜਾਨ ਦਾ ਖਤਰਾ ਹੈ ਪਰਿਵਾਰ ਨੂੰ।
ਨਹੀਂ, ਇਹੋ ਜਿਹੀ ਗੱਲ ਤੇ ਕੋਈ ਨਹੀਂ ਹੈਗੀ। ਅਗਰ ਜੇ ਕੋਈ ਦੁਬਾਰਾ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ, ਉਹ ਸਾਨੂੰ ਇਸ ਸੰਬੰਧੀ ਕੰਪਲੇਂਟ ਦੇਣ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਪਰਿਵਾਰ ਦਾ ਕਹਿਣਾ ਜੀ ਪੁਲਿਸ ਨੇ ਇਨਸਾਫ ਨਹੀਂ ਦਿੱਤਾ ਸਾਨੂੰ, ਉਹ ਧਾਰਾ ਬੰਦੀ ਤੇ ਲਾਈ।
ਨਹੀਂ, ਵੇਖੋ, ਨੌ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਸੀ, ਜਿਹਦੇ ਚੋਂ 6 ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਏ, 3 ਦੋਸ਼ੀ ਘਰੋਂ ਅੱਗੇ ਪਿੱਛੇ ਹੋਏ ਨੇ, ਉਹ ਵੀ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਜੋ ਬਣਦੀ ਸਜ਼ਾ ਜਿਹੜੀ ਉਹ ਦਵਾਈ ਜਾਏਗੀ, ਇਨਸਾਫ ਦਿੱਤਾ ਜਾਏਗਾ।